ਉੱਥੇ ਪੈਰ ਨਾ ਪਾਈਏ।
ਮਾਰ ਹਨੋਰਾ ਨੈਣਾਂ
ਬਾਲਾ ਆਸ਼ਕ ਨਾ ਤੜਫਾਈਏ।
ਸੁੱਤੇ ਯਾਰ ਨੂੰ ਹੱਕ ਨਾ ਮਾਰੀਏ।
ਮਾਰੀਏ, ਠੋਕਰ ਮਾਰ ਜਗਾਈਏ।
ਆਪਣੇ ਯਾਰ ਨਗੀਨੇ ਨੂੰ ਕਿਸੇ
ਨੂੰ ਕਿਸੇ ਡੰਗ ਦੀ ਨਾਲ ਬਲਾਈਏ।
ਬੈਠ ਮਸ਼ੂਕਾਂ ਮਤਾ ਮਤਾਇਆ।
ਆਸ਼ਿਕ ਕਹਿ ਕੀ ਰਾਈਏ।
ਜ਼ੁਲਫਾਂ ਦੇ ਗਲ ਸੰਗਲ ਪਾ ਕੇ
ਪਾ ਕੇ ਫੁੱਲਾਂ ਦੀ ਮਾਰ ਪਵਾਈਏ।
ਉਹ ਜੇ ਸੋਹਣੇ ਨੂੰ ਮਿਲਣ ਤਾਂ ਕੁਲੀ ਪਾਰ,
ਹੋਏ ਕੁੱਲੀ ਪਾਰ ਚਨਾ ਤੋਂ ਪਾਈਏ।
ਜੇ ਸੋਹਣੇ ਨੂੰ ਮਿਲਣ ਤਾਂ
ਹੋ ਕੁੱਲੀ ਪਾਰ ਚਨਾ ਤੋਂ ਪਾਈਏ।
ਉਹ ਦਰਸ਼ਨ ਆਸਾਂ ਹੋਣ ਪੂਰੀ,
ਹੋਣ ਪੂਰੀਆਂ ਜੇ ਚੱਲ ਦਰਸ਼ਨ ਪਾਈਏ।
ਉਹ ਦਰਸ਼ਨ ਆਸਾਂ ਹੋਣ।
ਹੋਰ ਲਾ ਮਿਰਜ਼ਾ ਵਧੀਆ।
ਪੁੱਛ ਲਓ ਉਹਨਾਂ ਨੂੰ ਕਿਹੜਾ ਗਾਉਣ ਤੁਰ ਗਏ।
ਕੀ ਲਾਉਣਾ ਤਾਰ ਮਿਰਜ਼ਾ ਖਡਾਰੀ ਮਾਰ ਲਈ ਵੇ, ਵਰ ਖਡਾਰੀ ਮਾਰੀ ਲਈ ਵੇ, ਸਿੱਧੀ ਦੇ ਤਾਣ ਪੁਰੀਆਂ ਦੇਖੀਆਂ ਵੇ, ਚਾਰੇ ਪੁਰੀਆਂ ਦੇਖੀਆਂ ਵੇ, ਸ਼ਨੂ ਭਗਵਾਨ ਤਾਂ ਮੇਰੇ ਮਹਾਲਿਆਂ ਵੇ, ਤੇਰੇ ਤਾਂ ਮੇਰੇ ਮਹਾਲਿਆਂ ਸੁੰਦਰ ਮਕਾਨ ਨਾ ਮੇਲੇ ਕੀ ਵਾ ਤੇਰਾ ਮੇਲਾ ਕੀ ਕਰੀ ਪਛਾਣ ਚਾਂਦੀ ਦੇ ਰਾਗ, ਮੇਰੇ ਚਾਂਦੀ ਦੇ ਰਾਗ ਸੋਨੇ ਦੇ ਜਾਣ ਕਾਦ ਬਬੂਟ ਹੇ ਕੱਢੀ ਕਾਦ ਬਬੂਤ ਚੂ ਹੜ ਤਿਆਰ ਕਲਾਂ ਦੇ ਕਾਗਰੀ ਵੇ, ਫਿਰੇ ਕਲਾਂ ਦੇ ਕਾਗਰੀ ਦਿੱਤੀਆਂ ਡਾਲ ਕੰਨਾਂ ਚੋਂ ਪੈਲੀਆਂ ਦੋਨਾਂ ਕੰਨਾਂ ਚੋਂ ਪੈਲੀਆਂ ਇੱਕੋ ਸਾਰੀ ਕਾਦ ਫਕੀਰ ਦੀ ਓਏ ਛੜਗੀ ਕਰਦਾ ਫਕੀਰ ਦੀ ਓਏ ਕੰਨ ਵਿਚਾਰੀ ਘਰ ਬਣ ਨਾਲੀ ਓਏ ਸਿੱਖ ਲੈ ਗਰ ਬਣ ਨਾਲੀ ਤਰ ਅਕਬਾਰੀ ਬਾਰਨਾ ਬਜੋਗੀ
ਨਾ ਹਰੀ ਵੇ ਉੱਡਿਆ ਸਿੱਧੀ ਉਹ ਚਾਰੇ ਮੈਂ ਪੁਰੀਆਂ ਪੂਰੀ ਦੇਖੀ ਵਿਸ਼ਨੂੰ ਭਗ ਉੱਥੇ ਤੇਰੇ ਤਾਂ ਮੇਰੇ ਉਹ ਸੋਹਣੇ ਸੁੰਦਰਮ ਉਹ ਦੋਹਾਂ ਤੇ ਨਾਮੀ ਮੈਂ ਪੜ ਕੇ ਕਰੀ ਉਹ ਮੇਰੇ ਚਾਂਦੀ ਦੀ ਫਿਰ ਤੇਰੇ ਸੋਹਣੇ ਜੋਗੀ ਨੇ ਕੱਢੀ ਕਰਦਾ ਵਿੱਚ ਮੁੰਦਰਾਂ ਦਿੱਤੀਆਂ ਉਹ ਦੋਨਾਂ ਕੰਨਾਂ ਚੋਂ ਦੁੱਧ ਦੀਆਂ ਧਾਰਾਂ ਹੱਥੋਂ ਛੁੱਟ ਗਈ ਉਹ ਲੱਗੀਆਂ ਉਹ ਬੱਚਾ ਸਿੱਖ ਲੈ ਉਹ ਪੜ ਮਾਮੂਲੀ ਤੇਰੀ ਮਾਂ ਨੂੰ ਬਰਮੇ
ਨੂੰ ਬਰਮ ਜੋਗੀਆਂ ਕਰੀ ਉਤਾਰੀ, ਬਰਮ ਜੋਗੀਆਂ।
ਰਾਇਓ ਨਾ ਕਰੀ ਤੇਰੀ ਮਾਂ ਨੂੰ ਵਰਮੇ। ਲੋ ਜੀ ਸਾਧ ਸੰਗਤ ਜੀ, ਕਿਸ ਨੂੰ ਗਾਵੀਏ, ਕਿਸ ਨੂੰ ਮੰਨੀਏ, ਕਿਸ ਦਾ ਲਈਏ ਨਾਮ? ਪਹਿਲਾਂ ਉਸ ਰੱਬ ਸੱਚੇ ਨੂੰ ਮੰਨੀਏ, ਫਿਰ ਆਪਣੇ ਉਸਤਾਦਾਂ ਦਾ ਲਈਏ ਨਾਮ। ਉਸਤਾਦਾਂ ਦਾ ਦੱਸਿਆ ਸ਼ਾਗਿਰਦਾਂ ਦਾ ਵਾਚਿਆ। ਦਸਾਂ ਗੱਲਾਂ ਚੋਂ ਅੱਠ ਗੱਲਾਂ ਸੱਚੀਆਂ, ਦੋ ਗੱਲਾਂ ਝੂਠੀਆਂ।
ਇਹਨੂੰ ਚੱਕ ਕੇ ਪਾ ਦੇ ਇੱਧਰ। ਆ ਲੈ ਚੱਕ ਲਾ ਪੈਣਾ।
ਇਹਨਾਂ ਦਸਾਂ ਗੱਲਾਂ ਦਾ ਇਹ ਨਿਰਵਾਹ ਹੋ ਜਾਂਦਾ ਹੈ, ਜਿਵੇਂ ਕਾਰ ਦੇ ਸੰਗ ਰਲ ਕੇ ਲੱਖਾਂ ਮਣਾ ਲੋਹਾ ਪਾਣੀ ਤੇ ਤਰਿਆ ਕਰਦਾ।
ਉਹ ਮਰਿਆ।
ਫੇਰ ਕਿਹਾ, ਬੰਦਿਆ ਤੇਰੀਆਂ ਦਸ ਦੇਹੀਆਂ, ਇੱਕ ਗਈ ਵਿਆਹ, ਨੌ ਕਿੱਧਰ ਨੂੰ ਗਈਆਂ? ਪੱਟੀ ਦੀਆਂ ਕਬਰਾਂ ਲਸ਼ਕਦੀਆਂ ਕਈਆਂ, ਪਾਟੇ ਖੱਪਣ ਸੀਂਦੇ ਦਰਜੀ, ਤਾਗੇ ਵੜਦੀਆਂ ਸਹੀਆਂ। ਕੁਛ ਗੱਲਾਂ ਕਰ ਲੀਆਂ ਤੇ ਕੁਛ ਕਰਨੀ ਲਈਆਂ। ਮਿੱਟੀ ਦੀਆਂ ਪੈਦਾਇਸ਼ਾਂ ਤਾਂ ਸੱਜਣੋਂ ਖਤਮ ਮਿੱਟੀ 'ਚ ਹੀ ਹੋ ਗਈਆਂ। ਮਿੱਟੀ 'ਚੋਂ ਚੀਜ਼ ਬਣੀ ਜਾਂਦੀ ਤੇ ਮਿੱਟੀ 'ਚ ਹੀ ਖਤਮ ਹੋਈ ਜਾਂਦੀ ਹੈ। ਲੋ ਵੀਰੋ, ਕੌਣ ਵੇਲੇ ਦੀ ਗੱਲ ਹੈ, ਜਿਸ ਵੇਲੇ ਰਾਣੀ ਲੂਣਾ ਨੇ ਝੂਠੀਆਂ ਤੁਹਮਤਾਂ ਲਾ ਕੇ ਬੇਗੁਨਾਹ ਪੂਰਨ ਕਤਲ ਕਰਵਾ ਕੇ ਖੂਹ ਵਿੱਚ ਪਾ ਦਿੱਤਾ। ਗੋਰਖਨਾਥ ਦਾ ਪਿਆ ਫਿਰਕਾ, ਬਾਰਾਂ ਸਾਲਾਂ ਪਿੱਛੋਂ ਖੂਹ ਚੋਂ ਕੱਢ ਕੇ ਅੰਗ ਪੈਰ ਸਾਬਤ ਕਰਕੇ ਟਿੱਲੇ 'ਚ ਲੈ ਆਇਆ। ਕਹਿਣ ਲੱਗਿਆ, ਪੂਰਨਾ, ਜਿਸ ਦਿਨ ਤੋਂ ਤੇਰੇ ਹੱਥ ਪੈਰ ਕੱਟ ਕੇ ਤੈਨੂੰ ਖੂਹ 'ਚ ਪਾਇਆ, ਉਸੇ ਦਿਨ ਤੋਂ ਰਾਜੇ ਸਲਵਾਨ ਦਾ ਤੇਰੀ ਮਾਂ ਸ਼ਰਾਂ ਨੂੰ ਮਾਰ ਕੇ ਧੱਕੇ ਮੰਦਰਾਂ 'ਚੋਂ ਬਾਹਰ ਕੱਢਿਆ ਹੋਇਆ। ਤੇਰੀ ਮਾਤਾ ਨੇ ਤੇਰੇ ਵਿਜੋਗ ਦੇ ਵਿੱਚ ਰੋ ਕੇ ਨੇਤਰ ਗਵਾ ਲਏ। ਦਰ ਦਰ ਦੀਆਂ ਠੋਕਰਾਂ ਖਾਂਦੀ ਫਿਰਦੀ ਤੇਰੀ ਮਾਂ। ਤੂੰ ਐਂ ਕਰ, ਸਿਆਲਕੋਟ ਨੂੰ ਜਾ, ਰੋਂਦੀ ਮਾਂ ਦਾ ਧੀਰ ਧਰਾ ਤੇ ਮਾਪਿਆਂ ਦਾ ਦਰਸ਼ਨ ਕਰ। ਪੂਰਨ ਹੱਥ ਬੰਨ੍ਹ ਕੇ ਖੜ ਗਿਆ, ਗੁਰੂ ਜੀ ਝੂਠੀ ਗੱਲ ਆ, ਮੈਂ ਨਹੀਂ ਸਿਆਲਕੋਟ ਨੂੰ ਜਾਣਾ। ਗੋਰਖਨਾਥ ਕਹਿੰਦਾ, ਕਾਹਤੋਂ ਨਹੀਂ ਜਾਣਾ? ਕਹਿੰਦਾ, ਗੁਰੂ ਜੀ ਜਿੱਥੇ ਮਾਪੇ ਕਸਾਈ ਵੱਸਦੇ ਹੋਣ, ਪੁੱਤਰਾਂ ਦੇ ਕਤਲ ਕਰਦੇ ਹੋਣ, ਉਹ ਧਰਤੀ ਦਾ ਤਾਂ ਦਰਸ਼ਨ ਕਰਨਾ ਹੀ ਮਾੜਾ। ਜਦੋਂ ਮੇਰੇ ਬਾਪ ਸਲਵਾਨ ਨੂੰ ਪਤਾ ਲੱਗਿਆ ਵੀ ਆ ਗਿਆ, ਜਿਵੇਂ ਮੇਰੇ ਅੱਗੇ ਹੱਥ ਪੈਰ ਕਟਵਾ ਕੇ ਖੂਹ ਚ ਪਾਇਆ ਸੀ, ਉਸੇ ਤਰ੍ਹਾਂ ਮੈਨੂੰ ਫੇਰ ਪਾ ਦੂ, ਮੈਂ ਤਾਂ ਨਹੀਂ ਸਿਆਲਕੋਟ ਨੂੰ ਜਾਣਾ। ਗੋਰਖਨਾਥ ਕਹਿੰਦਾ, ਪੂਰਨਾ ਤੇਰੇ ਮਾਪੇ ਆ, ਤੇਰੀ ਜਨਮ ਭੋਏ ਆ, ਤੈਨੂੰ ਸਾਡਾ ਕਹਿਣਾ ਮੰਨ ਕੇ ਜਾਣਾ ਹੀ ਪੈਣਾ। ਪੂਰਨ ਹੱਥ ਬੰਨ੍ਹ ਕੇ ਖੜ ਗਿਆ, ਅੱਛਾ ਗੁਰੂ ਜੀ ਤੁਹਾਡਾ ਹੁਕਮ, ਜਾਊਂਗਾ, ਪਰ ਮੇਰੀਆਂ ਪੰਜ ਚਾਰ ਗੱਲਾਂ ਪੂਰੀਆਂ ਹੋਣੀਆਂ ਚਾਹੀਦੀਆਂ। ਪੂਰਨਾ ਤੇਰੀਆਂ ਕਿਹੜੀਆਂ ਗੱਲਾਂ? ਗੁਰੂ ਜੀ ਇੱਕ ਮੇਰਾ ਬਾਗ ਸੁੱਕਾ, ਜਦੋਂ ਮੈਂ ਜਾ ਕੇ ਬਾਗ 'ਚ ਪੈਰ ਪਾਵਾਂ ਉਸੇ ਵੇਲੇ ਮੇਰਾ ਬਾਗ ਹਰਾ ਹੋਣਾ ਚਾਹੀਦਾ। ਮੇਰੇ ਬਾਗ 'ਚ ਬੇਔਲਾਦੀਆਂ ਮਾਈਆਂ ਹੋਣਗੀਆਂ, ਔਲਾਦ ਹੋਣੀ ਚਾਹੀਦੀ ਆ। ਮੇਰੇ ਬਾਗ 'ਚ ਦੁਖੀ ਹੋਣਗੇ ਤੇ ਉਹਨਾਂ ਦੇ ਦੁੱਖ ਦੂਰ ਹੋਣੇ ਚਾਹੀਦੇ ਆ। ਮੇਰੇ ਨਾਲ ਪੰਜ ਸੱਤ ਮੂਰਤੀਆਂ ਸੰਤਾਂ ਦੀਆਂ ਵੀ ਚਾਹੀਦੀਆਂ, ਮੈਂ ਇਕੱਲੇ ਨੇ ਨਹੀਂ ਜਾਣਾ। ਗੋਰਖਨਾਥ ਕਹਿੰਦਾ, ਪੂਰਨਾ ਤੇਰੇ ਨਾਲ ਗੋਪੀ ਚੰਦ ਵਰਗੇ, ਤੇਰੇ ਨਾਲ ਭਰਥਰੀ ਵਰਗੇ, ਤੇਰੇ ਨਾਲ ਸੁਖਚੈਨ ਵਰਗੇ ਰਾਜਿਆਂ ਦੇ ਪੁੱਤਰ ਜਾਣਗੇ। ਰਹੀ ਗੱਲ ਜਿਹੜੀ ਗੱਲ ਪੁੱਤ ਬੱਤੀਆਂ ਦੰਦਾਂ ਚੋਂ ਕਹੇਗਾ ਸੋਈ ਤੇਰੀ ਪੂਰੀ ਹੋਊ, ਜਾਂ ਚਲਿਆ ਜਾ। ਉੱਥੇ ਕਾ ਨੀਵੀਂ ਪਾ ਕੇ ਤੁਰ ਪਿਆ ਮੰਨ ਕੇ ਗੁਰਾਂ ਦੇ ਕਹਿਣ। ਪੰਜ ਸੱਤ ਸਾਧੂ ਨਾਲ ਸੀ ਤੇ ਗੋਪੀ ਚੰਦ ਸੁਖਚੈਨ ਤੀਰਥਾਂ ਤੋਂ ਅੱਗੇ ਚੱਲ ਕੇ ਪਹੁੰਚੇ ਮੁਲਕ ਜੈਨ। ਸਿਆਲਕੋਟ ਨਗਰੀ ਬਾਪ ਦੀ ਉਹ ਵੀਰੋ ਫਿਰ ਜਿਹੜੀ ਜਨਮ ਤੇਰੀ ਦੁੱਖ ਦੇਣ। ਉੱਥੇ ਸੁੱਕ ਸੁੱਕੇ ਮੁੱਢ ਬੂਟਿਆਂ ਦੇ ਦੇਖ ਕੇ ਉੱਥੇ ਪੂਰਨ ਪਾਉਂਦਾ ਵੈਣ, ਨਾ ਕੋਈ ਨਾਂ ਨਿਸ਼ਾਨ ਆ, ਸਾਰੀ ਉਜੜੀ ਦਿਖਦੀ ਰਹਿਣ। ਉੱਥੇ ਸਫਾ ਜਿਹੀ ਜਗ੍ਹਾ ਦੇਖ ਕੇ ਸੰਤੋ ਤਾਰੇ ਨੈਣ ਫੜ ਕੇ ਪੂਰਨ ਭਗਤ ਨੇ ਫਿਰ ਦਿੱਤਾ ਨਾਦ ਵਜਾ। ਛੱਤੀ ਰਾਗ ਲਾਪਲੇ ਵਿੱਚ ਮੇਘ ਨਾ ਲਿਆ ਵਰਸਾ, ਵਰਖਾ ਉਤਰੀ ਅੰਬਰ ਤੋਂ ਦਰੋੜ ਕੇ ਪਰੇ ਤਲਾ। ਬਾਰਾਂ ਸਾਲਾਂ ਦੇ ਸੁੱਕੇ ਖੁੰਡ ਸੀ, ਪਲ ਵਿੱਚ ਹੋ ਗਏ ਹਰਿਆ। ਉੱਥੇ ਉੱਡੀ ਫੁੱਲਾਂ ਦੀ ਬਾਸ਼ਨਾ, ਇੱਕ ਵਈਆ ਭੌਰੇ ਰਹੇ ਲਪਟਾ, ਭੌਰੇ ਗੂੰਜਾਂ ਮਾਰਦੇ, ਮੋਰ ਰਹੇ ਕੁਰਲਾ।
ਹੱਕੀ
ਸੱਜਣੋਂ ਮੇਰਾ ਮਾਲਕ ਬੜਾ ਮਿਹਨਤ ਦਿੰਦਾ, ਢਾਹ ਕੇ ਫੇਰ ਬਣਾ ਸੁੱਕੇ ਬਾਗ ਨੂੰ ਪੂਰਨ ਕਿਵੇਂ ਹਰਿਆ ਕਰਦਾ ਜਾ।
ਪਿੱਛੇ ਫੌਜੀ ਗੱਲ ਸਾਲਣਾ
ਨੀਵੀਂ ਪਾ ਕੇ
ਪਾਕੇ ਦਾ ਪਿਆ ਨੀਵੀਂ ਪਾ ਕੇ ਦਾ ਪਿਆ ਗੁਰਾਂ ਦੇ ਕਹਿਣ
ਮੰਨ ਕੇ ਗੁਰਾਂ ਦੀ, ਉਹ ਪੰਜ ਸੱਤ ਸਾਧੂ,
ਸਾਧੂ ਨਾਲ ਸੀ ਵੇ ਪਾ ਸਤ ਸਾਧੂ ਨਾਲ ਸੀ ਚੰਦ ਸਖ ਸੈਣ ਤੋ ਆ ਗਏ ਪਾਰਸ ਕੀ ਤੀਰਥ ਤੋ ਆ ਗਏ ਪਾਰਸ ਕੀ ਮਲਕਾ ਜੈਨ ਨਗਰੀ ਬਾਬਾ ਦੀ ਸ਼ੇਰਕੋਟ ਨਗਰੀ ਬਾਬੇ ਦੀ ਪੋਰੀ ਦੁੱਖ ਦੇਣ ਇਹ ਦੇ ਦੇਖ ਕੀ ਵੱਡੇ ਬੂਟੇ ਦੇ ਦੇਖ ਕੀ ਪਾਉਂਦਾ ਬੈਨ ਨਾ ਮਨਸ਼ਾਨੀ ਵੇ ਨਾ ਕੋਈ ਨਾ ਮਨਸ਼ਾਨੀ ਦਸਦੀ ਰਹਿਣ ਜਗਾ ਦੇਖੀ ਸਭਾ ਜੀ ਜਗਾ ਦੇਖ ਕੀ ਤਾਰੇ ਲੈਣ ਪੂਰਨ ਬਾਤ
ਫਿਰ ਗੋਪੀ ਚੰਦ ਉਹ ਤੀਰਥਾਂ ਤੋਂ ਆਉਂਗੀ, ਉਹ ਪਹੁੰਚੇ ਹਮੋਲਖੀ, ਉਹ ਸ਼ਾਨਕੋਟ ਨਗਰੀ, ਜਿਹੜੀ ਜਨਮ ਪੁਰੀ ਸੁੱਕ ਮੁੱਢ ਬੂਟੇ ਆਉਂਦੀ, ਉਥੇ ਪੂਰਨ ਪਾਉਂਦਾ ਉਹ ਨਾ ਕੋਈ ਨਾਵਨ, ਸਾਰੀ ਉਜੜੀ ਦਿਸਦੀ ਓਏ ਸਫਾ ਜੀ ਜਗਾ। ਫਿਰ ਸੰਤੂ ਦਾਹਰੀ ਉਹ ਖੜ ਕੇ ਪੂਰਨ ਨਾ ਭਗਤਾ
ਖੜਕੇ ਪੂਰਨ ਬਾਤ ਨਾ ਬਚਾ ਰਾਗੀ ਲਾ ਫੇਰ ਛਤੀ ਰਾਗੀਆਂ ਲਾ ਯਾ ਬਰਸਾ ਉਤਰੀ ਅੰਮ੍ਰਿਤ ਵੇ ਵਰਖਾ ਉਤਰੀ ਅੰਮ੍ਰਿਤ ਪਰੇ ਫਲਾ ਫੇਰ ਸੁੱਕੇ ਖੰਡ ਸੀ ਸਾਲਾਂ ਦੇ ਸੁੱਕੇ ਖੰਡ ਸੀ ਓਏ ਓਡੀ ਫਲਾਂ ਦੀ ਬਾਸ਼ਨਾ ਹੇ ਲਵਟਾ ਸੀ ਗੁੰਜਾ ਮਾਰਦੀ ਵੇ, ਪਰੇ ਸੀ ਗੁੰਜਾ ਮਾਰਦੀ ਵੇ, ਇਹ ਕਰ ਲਾ ਬੜਾ ਬੇਆਦਿਆ ਮਲਕ ਬੜਾ ਬੇਆਦਿਆ ਫੇਰ ਬਣਾ ਤੇ ਸੁੱਕੇ ਖੰਡ ਸੀ ਵੇ, ਸਾਲਾਂ ਦੇ ਸੁੱਕੇ ਖੰਡ ਸੀ ਵੇ, ਉਤਰੇ ਨਾ ਸੀ ਵੇ, ਮਲ ਬਬੂਤੀਆਂ ਵੇ, ਸਾਧੂ ਮਲ ਬਬੂਤੀਆਂ ਨਿਗਾਹ ਕਾਸ਼ੀ ਵੇ, ਖੜਾ ਕੇ ਤਾਮ ਦੀ ਵੇ,
ਤਾਂ ਉਹਨੇ ਛੱਤੀ ਤਰ੍ਹਾਂ ਦੀ ਵਿੱਚ ਮੇਵਨਾ ਦੇ ਉਹ ਵਰਖਾ ਫਿਰ ਫਲ ਵਿੱਚ ਹੋਏ ਪਰੇ ਰਹੇ ਨਾ ਓਏ ਪਰੇ ਸੀ ਗੁੰਜਾ, ਉਹ ਬੋਰ ਰਹੇ ਮੇਰਾ ਮਾਲਕ ਬੜਾ ਵੇ। ਦਿੰਦੇ ਭਾਗੀ ਫੇਰ ਬਾਰਾਂ ਸਾਲਾਂ ਦੇ ਸੁੱਕੇ ਜਿੱਥੇ ਆ ਕੇ ਉਤਰੇ ਇੱਕ ਸਾਧੂ ਮਨ, ਉਹਨਾਂ ਦੀ ਚਾੜੀ ਨਿਗਾਹ ਆ ਤੇੜ ਤੜਾਗੇ ਬਹਿ ਜਾਓ।
ਫੇ ਤੇ ਤੜੇ ਕੇ ਤਾਮ ਦੀ ਗੀਤਾ ਦਾ ਪਾਠ ਵੇ, ਫਟੀ ਦਨ ਚੜ ਪਿਆ ਵੇ, ਵੇ ਫਟੀ ਦਨ
ਫਿਰ ਕਰਨ ਗੀਤ ਦਾ ਉਹ ਪੈ ਫਟੀ ਦਿਨ, ਉਹ ਸੂਰਜ ਮਾਰੀ ਉਹ ਭਰ ਕੇ ਪਾਣੀ ਦੀ
ਮਾਰੀ ਉਹ ਵਰਗ ਪਾਣੀ ਦੀਆਂ ਤੂੰਬੀਆਂ ਪਾਉਂਦਾ ਰਾਖੀ ਤੇ ਸੁੱਕੇ ਖੰਡ ਸੀ ਵੇ, ਸਾਲਾਂ ਦੇ ਸੁੱਕੇ ਖੰਡ ਸੀ ਕੰਦੇ ਜਾ ਹੋ ਗਏ ਸ਼ਿਵਾਂ ਦੀ ਵੇ, ਉਹ ਪੂਰੇ ਹੋ ਗਏ ਸ਼ਿਵਾਂ ਦੀ ਰੂਬਾਂ ਦੀ ਹੋ ਗਏ।
ਮੁੱਢ ਬੂਟੀਆਂ ਦਬਾਉਂਦਾ ਬਾਰਾਂ ਸਾਲਾਂ ਦੇ ਸੁੱਕੇ ਫਿਰ ਬਣ ਵਿੱਚ ਪੈਂਦੇ ਉਹ ਪੂਰੇ ਹੋ ਗਏ। ਫਿਰ ਗਏ ਸ਼ਰਨ ਉਹ ਪੂਰੇ ਹੋ ਗਏ। ਲੋ ਵੀਰੋ, ਜਿਸ ਵੇਲੇ ਉਹਦੇ ਹੱਥ ਪੈਰ ਕੱਟ ਕੇ ਜਲਾਦ ਖੂਹ 'ਚ ਪਾਈ ਜਾਂਦੇ ਆ, ਉਹ ਦੁੱਖ ਦੀ ਘੜੀ ਕਿਹਨੇ ਵੇਖੀ?
ਸਤਿ ਸ੍ਰੀ ਅਕਾਲ ਜੀ।
ਇੱਕ ਨਾਂ ਸੀ ਉਹਦਾ ਨੂਰ ਇਲਾਹੀ, ਗੁੱਜਰਾਂ ਦਾ ਮੁੰਡਾ ਸੀ, ਮਾਲ ਚਾਰਦਾ ਸੀ। ਉਹਨੇ ਦੇਖਿਆ ਜਦੋਂ ਪੂਰਨ ਭਗਤ ਦੇ ਹੱਥ ਪੈਰ ਕੱਟ ਕੇ ਜਲਾਦ ਖੂਹ ਦੇ ਵਿੱਚ ਪਾਈ ਜਾਂਦੇ ਆ। ਉਹਨੇ ਜਾ ਕੇ ਰਾਣੀ ਅਸ਼ਰ ਨੂੰ ਦੱਸਿਆ, ਮਾਤਾ ਇਹਨਾਂ ਅੱਖਾਂ ਦੇ ਸਾਹਮਣੇ ਤੇਰੇ ਪੁੱਤ ਦੇ ਹੱਥ ਪੈਰ ਕੱਟ ਕੇ ਉਸ ਖੂਹ ਦੇ ਵਿੱਚ ਪਾ ਦਿੱਤਾ। ਮਾਤਾ ਅਸ਼ਰਾ ਕਹਿਣ ਲੱਗੀ, ਪੁੱਤ ਨੂੰ ਨਾਲ ਲੈ ਕੇ ਚੱਲ, ਦੱਸ ਕਿਹੜਾ ਖੂਹ ਆ। ਮੁੰਡਾ ਮੂਹਰੇ ਲੱਗ ਕੇ ਤੁਰ ਪਿਆ, ਰਾਣੀ ਅਸ਼ਰਾ ਪਿੱਛੇ ਲੱਗ ਕੇ ਤੁਰ ਪਈ, ਖੂਹ ਦੇ ਉੱਤੇ ਲੈ ਗਿਆ। ਮਾਤਾ ਖੂਹ ਆ, ਇੱਥੇ ਤੇਰੇ ਪੁੱਤ ਦੇ ਹੱਥ ਪੈਰ ਕੱਟ ਕੇ ਇਸ ਖੂਹ ਦੇ ਵਿੱਚ ਪਾਇਆ। ਉਸ ਖੂਹ ਦੀ ਮੌਣ ਤੇ ਬੈਠ ਕੇ ਰਾਣੀ ਅਸ਼ਰਾ ਪੁੱਤ ਦੇ ਵਿਯੋਗ ਵਿੱਚ ਬਰਲਾਪ ਕਰਨ ਲੱਗੀ। ਉਧਰੋਂ ਸ਼ਿਵਜੀ ਭਗਵਾਨ ਤੇ ਪਾਰਵਤੀ ਮਾਤਾ ਚੱਲੇ ਤੁਰੇ ਆਉਂਦੇ ਆ। ਜਦੋਂ ਸੁਣੀਆਂ ਜਨਾਨੀ ਦੀਆਂ ਕੂਕਾਂ, ਪਾਰਵਤੀ ਕਹਿਣ ਲੱਗੀ, ਮਹਾਰਾਜ ਇੱਧਰ ਕਿਸੇ ਦੁਖੀਏ ਦੀ ਕੂਕ ਆਉਂਦੀ, ਆਪਾਂ ਪੁੱਛੀਏ ਕੀ ਤਕਲੀਫ ਆ। ਸ਼ਿਵਜੀ ਭਗਵਾਨ ਕਹਿਣਗੇ ਕਹਿਣ ਲੱਗੇ, ਪਾਰਵਤੀ ਇਹ ਮੁਲਕ ਮਾਹੀ ਦਾ ਵਸਦਾ, ਇੱਥੇ ਰੋਂਦਾ ਤੇ ਕੋਈ ਹੱਸਦਾ, ਸੰਸਾਰ ਦੁੱਖਾਂ ਦੀ ਨਹੀਂ ਆ, ਆਪਾਂ ਕਿਹਦਾ ਕਿਹਦਾ ਪਤਾ ਲਾਵਾਂਗੇ, ਚੱਲ ਅੱਗੇ ਚੱਲ ਗਏ। ਪਾਰਵਤੀ ਕਹਿਣ ਲੱਗੀ, ਮਹਾਰਾਜ ਫੱਕਰ ਰੱਬ ਦੇ ਆ, ਆਪਾਂ ਤੋਂ ਬਿਨਾਂ ਇੱਥੇ ਯਾਰ ਤੇ ਆਉਣਾ ਕਿਹਨੇ ਆ, ਜੇ ਆਪਾਂ ਨੇ ਦੁੱਖ ਸੁਣਨਾ ਹੋਰ ਸੁਣੂਗਾ ਵੀ ਕਿਹੜਾ। ਸ਼ਿਵਜੀ ਭਗਵਾਨ ਪਾਰਵਤੀ ਮਾਤਾ ਦੇ ਹੱਥ ਲਾ ਕੇ ਖੂਹ ਦੇ ਉੱਤੇ ਚਲੇ ਗਏ। ਜਾ ਕੇ ਪੁੱਛਦੇ, ਮਾਤਾ ਤੂੰ ਕਾਹਤੋਂ ਰੋਨੀ ਆ? ਕਹਿੰਦੀ, ਮਹਾਰਾਜ ਬੇਗੁਨਾਹ ਬੇਦੁਖੀ ਦਾ ਪੁੱਤ ਮਰਵਾ ਕੇ ਖੂਹ ਦੇ ਵਿੱਚ ਪਵਾ ਦਿੱਤਾ, ਮੈਂ ਤਾਂ ਰੋਨੀ ਆ। ਸ਼ਿਵਜੀ ਭਗਵਾਨ ਕਹਿਣ ਲੱਗੇ, ਮਾਤਾ ਤੂੰ ਨਿਗਾਹ ਮਾਰ।
ਤੇਰਾ ਪੁੱਤ ਵੇਖ ਤੈਨੂੰ ਕਿਤੇ ਖੂਹ 'ਚ ਦੀਂਦਾ? ਜਦੋਂ ਰਾਣੀ ਨੇ ਪੱਟ ਕੇ ਨਿਗਾਹ ਮਾਰੀ, ਸ਼ਾਇਰ ਦੱਸਦਾ ਵੀ ਪੂਰਨ ਭਗਤ ਨੂੰ ਜਿਹੜਾ ਸਾਹ ਆਉਂਦਾ ਸੀ ਬੰਦ ਕਰ ਲਿਆ। ਕਿਹੜੀ ਗੱਲੋਂ? ਜੇ ਕਿਤੇ ਮੇਰੀ ਮਾਂ ਨੂੰ ਪਤਾ ਲੱਗ ਗਿਆ ਮੇਰਾ ਪੁੱਤ ਜਿਉਂਦਾ, ਛਾਲ ਮਾਰ ਕੇ ਮੇਰੇ ਨਾਲ ਇਹ ਵੀ ਨਾ ਖੂਹ 'ਚ ਕਿਤੇ ਮਰ ਜਾਵੇ। ਰਾਣੀ ਨੇ ਨਿਗਾਹ ਮਾਰੀ ਤੇ ਪੂਰਨ ਭਗਤ ਨੇ ਸਾਹ ਬੰਦ ਕੀਤਾ ਤੇ ਸ਼ਿਵ ਜੀ ਭਗਵਾਨ ਨੇ ਪੁੱਛਿਆ, ਮਾਤਾ ਖੂਹ 'ਚੋਂ ਕੁਛ ਦਿਸਿਆ? ਕਹਿੰਦੀ ਕੁਛ ਨਹੀਂ ਦਿਸਿਆ। ਕਹਿੰਦੇ ਫਿਰ ਚਲੀ ਜਾ। ਕਹਿੰਦੀ ਕਿੱਥੇ ਜਾਵਾਂ? ਆਪਦੇ ਘਰਾਂ ਨੂੰ, ਮਹਿਲਾਂ ਨੂੰ ਚਲੀ ਜਾ। ਕਹਿੰਦੀ ਮਹਾਰਾਜ ਪੁੱਤ ਤੋਂ ਬਿਨਾਂ ਨਾ ਤਾਂ ਮਹਿਲ ਤੇ ਨਾ ਮਾੜੀਆਂ। ਆਉਂਦੇ ਪੁੱਤ ਦਾ ਮੁਖ ਦੇਖਦੀ ਸੀ, ਜਾਂਦੇ ਪਿੱਠ ਦੀ ਪੁੱਤ ਦੀ ਪਿੱਠ ਦੇਖਦੀ ਸੀ। ਦੁਨੀਆ 'ਚ ਮੇਰਾ ਹਿੱਸਾ ਸੀ, ਸਾਹ ਸੀ, ਉਹ ਚਵਾਰਾ ਢਹਿ ਗਿਆ, ਹੁਣ ਜਾਣਾ ਕਿੱਥੇ ਆ? ਉਹ ਕਹਿੰਦੇ ਮਹਾਰਾਜ, ਕਹਿੰਦੇ ਇੱਥੇ ਤਾਂ ਫਿਰ ਟਾਈਮ ਨਹੀਂ ਪੂਰਾ ਹੋਣਾ, ਜਾਣਾ ਤਾਂ ਤੈਨੂੰ ਪੈਣਾ। ਉਹ ਕਹਿੰਦੀ ਚੰਗਾ ਚਲੀ ਜਾਣੀ, ਫਿਰ ਮੇਰਾ ਪੁੱਤ ਮੈਨੂੰ ਕਦੋਂ ਮਿਲੂਗਾ? ਮਾਤਾ ਤੇਰਾ ਪੁੱਤ ਤੈਨੂੰ ਬਾਰਾਂ ਸਾਲਾਂ ਨੂੰ ਮਿਲੂ, ਹੁਣ ਨਹੀਂ ਮਿਲਣਾ। ਫਿਰ ਮਾਤਾ ਪੁੱਛਦੀ ਹੈ ਵੀ ਨਿਸ਼ਾਨੀ ਕੀ ਹੋਊ, ਮੈਨੂੰ ਕੀ ਪਤਾ ਲੱਗੂ ਪੁੱਤ ਮਿਲਣ ਲੱਗਿਆ? ਮਾਤਾ ਨਿਸ਼ਾਨੀ ਇਹੋ ਜਿਹੜਾ ਤੇਰੇ ਪੁੱਤ ਦਾ ਬਾਗ ਆ ਸੁੱਕ ਸੜ ਜੂਗਾ। ਜਦੋਂ ਤੇਰਾ ਪੁੱਤ ਆ ਕੇ ਬਾਗ ਲੱਥੂ, ਬਾਗ ਹਰਾ ਹੋ ਜੂ। ਜਦੋਂ ਬਾਗ ਹਰਾ ਹੋ ਗਿਆ ਤੇ ਤੂੰ ਸਮਝ ਲਈ ਹੁਣ ਮੇਰਾ ਪੁੱਤ ਮਿਲੂਗਾ। ਉਹ ਜਿਹੜੇ ਬਚਨ ਕਹੇ ਸੀ ਅੱਜ ਪੂਰੇ ਆ। ਬਾਗ ਹਰਾ, ਬਗੀਚਾ ਟਹਿਕਦਾ, ਗੌਂਸਲਾ ਪਾਣੀ ਨਾਲ ਭਰਿਆ, ਬਿਰਛਾਂ ਨੂੰ ਮੇਵੇ ਲੱਗੇ, ਪੰਛੀ ਭਗਵਾਨ ਦਾ ਨਾਮ ਜਪਦੇ ਵਰਸ਼ਾਂ ਤੇ ਬੈਠੇ। ਫੇਰ ਕਹ ਸੰਤ ਬਾਗ ਵਿੱਚ ਉਤਰੇ, ਵਿੱਚ ਬਾਗਾਂ ਦੇ ਵਰਸੇ ਨੂਰ, ਲਾਗੇ ਆੜੂ ਜਾਮਣਾ ਸੋਗੀ ਦਾਖ ਅੰਗੂਰ, ਆੜੂਆਂ ਦੇ ਗੁੱਛੇ ਲਮਕਦੇ ਉਹ ਵੀਰੋ ਬੂਟੇ ਵੱਧ ਕੇ ਗਏ ਖਜੂਰ। ਜਿਹੜੇ ਭਗਤ ਸਦਾਉਂਦੇ ਰੱਬ ਦੇ, ਉਹਨਾਂ ਦੀ ਪੈਂਦੀ ਦੁਆ ਕਬੂਲ। ਇਹ ਕਹਿੰਦੇ ਸੀ ਕੋੜੀ ਪਿੰਗਲੇ, ਜਿਨ੍ਹਾਂ ਦੀ ਵਸਤੀ ਸ਼ਹਿਰ ਤੋਂ ਦੂਰ, ਉਹ ਚਰਨੀ ਪੂਰਨ ਦੇ ਲੱਗ ਕੇ ਕਰਦੇ ਬੜਾ ਲਹੂਰ ਆ। ਉਹ ਬਾਵੇ ਅਸੀਂ ਦਿਖਿਆਰੇ ਜਨਮ ਦੇ, ਕਹਿੰਦੇ ਹੋ ਗਏ ਚਕਨਾ ਚੂਰ। ਇਹ ਸਾਧ ਸਾਈਂ ਵਿੱਚ ਫਰਕ ਨਹੀਂ, ਸਾਰੇ ਬਾਤ ਮਸ਼ਹੂਰ। ਹੁਣ ਤੂੰ ਆ ਗਿਆ ਸਾਡੇ ਭਾਗ ਨੂੰ, ਕਰਨੀ ਦਾ ਭਰਪੂਰ। ਸਾਡੇ ਕੋੜ ਹਟਾ ਦੇ ਬਾਵਿਆਂ, ਇੱਕ ਵਈਆ ਹੋ ਜਾ ਦੇਸਾਂ ਵਿੱਚ ਮਸ਼ਹੂਰ। ਅਸੀਂ ਚਰਨੀ ਤੇਰੇ ਲਾਗੇ, ਸਾਡੇ ਕਰਜ਼ਾ ਕੰਮ ਜ਼ਰੂਰ। ਅੰਨੇ ਕੋੜੀ ਪਿੰਗਲੇ ਪੂਰਨ ਦੇ ਚਰਨਾਂ ਨੂੰ ਹੱਥ ਲਾ ਕੇ ਕਿਵੇਂ ਧਾਹਾਂ ਮਾਰਦੇ ਆ, ਜਿਵੇਂ ਬਾਗ ਹਰਾ ਕੀਤਾ ਸਾਡੇ ਵੀ ਦੁੱਖ ਦੂਰ ਕਰਦੇ। ਕੀ ਕਹਿੰਦੇ ਆ? ਉਹ ਸੰਤ ਬਾਗ ਵਿੱਚ ਬਾਗਾਂ ਦੇ ਵਰ ਓਏ ਲਾਗੇ ਆੜੂ
ਬਾਗ ਦੀ ਉਤਾਰੀ ਬਰਸੇ ਨੂਰ ਆੜੂ ਜਾਮਣਾ
ਬਹਿ ਜਾ,
ਲਗਾ ਆੜੂ ਜਾਮਣਾ ਦਾਖ ਅੰਗੂਰ ਰੇ ਗੁੱਛੇ ਲੰਘਦੇ
ਫਿਰ ਸੌਗੀ ਓਏ ਆੜੂਆਂ ਦੇ
ਬੜੇ ਦੇ ਗੁੱਛੇ ਲੰਘਦੀ ਗਏ ਖਜੂਰ ਸਦਾਉਂਦੇ ਰੱਬ ਦੇ।
ਪੂਰਨ ਬਣ ਕੇ ਗਏ ਜਿਹੜੇ ਭਗਤ ਸਦਾਉਂਦੇ
ਹੇ ਬਾਤ ਸਦਾਉਂਦੇ ਰੱਬ ਦੀ ਤੇ ਕਬੂਲ ਕੋੜੀ ਪਿੰਗਾਰੇ ਅੰਨੇ ਕੋੜੀ ਪਿੰਗਰੇ ਹੇਰੋ ਦੂਰ ਪੂਰਨ ਦੀ ਲੱਗ ਕੇ ਜਦੀ ਪੂਰਨ ਦੀ ਲੱਗ ਗਈ ਬਣਾ ਲਹੂਰ ਖਿਆਰੇ ਜਨਮ ਦੇ।
ਉਹ ਨਦੀ ਪੈਂਦੀ ਇੱਕ ਅੰਨੇ ਕੋੜੀ ਜਿਨ੍ਹਾਂ ਦੀ ਬਸਤੀ ਉਹ ਚਰਨੀ ਪੂਰਨ ਦੀ ਉਹ ਕਰਦੇ ਵਰਾ ਹੋਵੇ ਅਸੀਂ ਦੇਖਿਆ ਰੇ
ਹੋਏ ਖਿਆਰੇ ਜਨਮ ਦੀ ਚਕਨਾ ਚੂਰ ਸਾਈ ਮੇਰੇ ਫਰਕ ਨਾ ਹੇ ਸਾਈ ਮੇਰੇ ਫਰਕ ਨਾ ਬਾਤ ਮਸ਼ਹੂਰ ਸਾਡੇ ਭਾਗ ਨੂੰ ਆ ਗਏ ਸਾਡੇ ਬਾਗ ਨੂੰ ਹੁੰਦਾ ਭਰਪੂਰ ਹਟਾ ਦੇ ਬਾਵਿਆ ਗੋੜਾ ਹਟਾ ਦੇ ਬਾਵਿਆ ਵਿੱਚ ਮਸ਼ਹੂਰ ਤੁਹਾਡੀ ਲੱਗ ਗਏ ਜਦੀ ਤੁਹਾਡੀ ਲੱਗ ਗਈ ਕੰਮ ਜ਼ਰੂਰ ਪੂਰਨ ਬੋਲਿਆ ਹੈ ਅੱਗੇ ਪੂਰਨ ਬੋਲਿਆ ਗੱਲ ਕਲਾਮ ਮੇਰੇ ਬਾਲ ਦੇ ਫਿਰ ਜਗਾ ਮੇਰੇ ਬਾਲ ਦੇ ਬਹਦਾ ਰਾਮ ਸਾਸਾਂ ਤੋਂ ਗਿਆ ਅੰਦਰੋਂ ਸਾਸਾਂ ਤੋਂ ਗਿਆ ਸੁਬਾ ਤੇ ਸ਼ਾਮ ਭਰ ਕੇ ਦੇ ਰਿਆ ਅੰਦਰੋਂ ਭਰ ਕੇ ਦੇ ਰਿਆ ਖੁਸ਼ੀ ਦੇ ਜਾਮ ਨੂਰੀ ਨਾ ਖਾਖੀਆ ਨਾ ਨੂਰੀ ਨਾ ਖਾਖੀਆ ਨਹੀਂ ਜ਼ੁਬਾਨ ਆ ਬਸਰੀ ਗਿਆ ਬਦਲਾ ਬਸਰੀ ਗਿਆ ਉੱਚੀ ਸ਼ਾਨ ਵਿੱਚ ਮਸੀਤ
ਹੋ ਗਏ ਉਹ ਸਾਈਂ ਸਾਹਿਬ ਵਿੱਚ ਇਹ ਸਾਰੇ ਹੁਣ ਤੂੰ ਆ ਗਈ ਸਾਡੇ ਇਹ ਕਰਨੀ ਸਾਡੇ ਕੋਲ ਹਟਾ ਉਹਦੇ ਸਾਂ ਵਿੱਚ ਅਸੀਂ ਚਰਨੀ ਤੁਹਾਡੀ ਸਾਡੇ ਕਰਜ਼ਾ ਕੰਮ ਜ਼ਰੂਰ ਅੱਗੇ ਉਹ ਪੂਰਨ ਬੋਲੇ ਕੋੜ ਗੋ ਸੋਚੀ ਨਹੀਂ ਗੱਲ ਜਿਹਨੂੰ ਫਿਰ ਜੰਗਲਾਂ ਵਿੱਚ ਤੁਹਾਡੇ ਅੰਦਰ ਹੀ ਉਹ ਅੰਦਰ ਹੀ ਅੰਦਰ ਉਹ ਅੰਦਰੋਂ ਹੀ ਉਹ ਸਖੀ ਖੁਸ਼ੀ ਨੇ ਰੱਬ ਨਾ ਨੂਰੀ ਨਾ ਉਹ ਮੁੰਡਾ ਤੇ ਨਹੀਂ ਉਹ ਬਹਾਦਰ ਦੇ ਆਪ ਜਿਹਦੀ ਸਭ ਤੋਂ ਨਹੀਂ ਲੱਭਦਾ ਵਿੱਚ ਮਸੀਹ
ਲੱਭਦਾ ਵਿੱਚ ਮਸੀਤ ਦੀ ਕਿਸੇ ਦੁਕਾਨ ਕਿ ਰਮਜ ਪਛਾਣ ਦੇ।
ਨਾ ਵਿਕਦਾ ਉਹਦੀ ਆਸ਼ਕ
ਆਸ਼ਕ ਰਮਜ ਪਛਾਣ ਦੀ ਖੁਦੀ ਕਮਾਲ ਪਹਿਲਾ ਮੋਮਨੋ।
ਜਿਹਨੇ ਛੱਡਿਆ ਓਏ ਕਲਮਾ
ਕਲਮਾ ਪਾਲਾ ਮੋਮਨੂ ਕਹਿ ਦਿਓ ਰਾਮ।
ਹੁਣ ਹਿੰਦ ਕੋ ਓਏ ਬੈਠੇ ਵਕਤ ਨੂੰ
ਝੂਠਦੇ। ਹੇ ਬੈਠੇ ਵਕਤ ਨੂੰ ਝੂਠਦੇ।
ਉਹ ਛੱਡ ਕੇ ਦੀਨ ਓਏ ਬੈਠੇ ਵਕਤ ਨੂੰ ਬੰਦਾ ਦੁਨੀਆ ਤੇ ਆਇਆ, ਜੇ ਦੀਨ ਮਾਨ ਪੱਲੇ ਲੈ ਕੇ ਰੱਬ ਦੀ ਦਰਗਾਹ ਚਲਿਆ ਜਾਵੇ ਤਾਂ ਵਧੀਆ।
ਝੂਠਦੇ।
ਜੇ ਕਿਸੇ ਦਾ ਚੰਗਾ ਨਹੀਂ ਹੁੰਦਾ, ਮਾੜਾ ਨਾ ਕਰੇ, ਫਿਰ ਵੀ ਰੱਬ ਬਾਂਹ ਫੜ ਲੈਂਦਾ। ਹੁਣ ਜਿਹੜੇ ਅੰਨੇ ਕੋੜੀ ਪਿੰਗਲੇ ਸੀ, ਉਹ ਪੂਰਨੇ ਬਾਗ ਵਿੱਚੋਂ ਵੀਰੋ ਪਾਣੀ ਲੈ ਕੇ ਆਇਆ ਕਰਦੇ ਸੀ। ਕੱਢ ਲੈ, ਕੱਢ ਲੈ, ਕੋਈ ਨਹੀਂ, ਕੋਈ ਨਹੀਂ ਲਿਆ। ਦਿਨ ਛਿਪੇ ਪਾਣੀ ਲੈਣ ਗਏ, ਬਾਗ ਸੁੱਕਾ। ਦੂਜਾ ਦਿਨ ਚੜ੍ਹਿਆ, ਪਾਣੀ ਲੈਣ ਗਏ, ਬਾਗ ਹਰਾ। ਅੰਨੇ ਕੋੜੀ ਪਿੰਗਲੇ ਹੈਰਾਨ ਹੋ ਗਏ, ਕਹਿੰਦੇ ਯਾਰੋ ਜਦੋਂ ਸੁੱਤੇ ਆਪਾਂ ਇਸ ਬਾਗ ਨੂੰ ਸੁੱਕਾ ਛੱਡ ਕੇ ਸੁੱਤੇ। ਦਿਨ ਚੜ੍ਹੇ ਪਾਣੀ ਲੈਣ ਗਏ, ਬਾਗ ਹਰਾ। ਦੋਵੇਂ ਉਹ ਜਿਹੜੀਆਂ ਪੰਜ ਸੱਤ ਮੂਰਤੀਆਂ ਸੰਤਾਂ ਦੀਆਂ ਬਾਗ ਵਿੱਚ ਲੱਥੀਆਂ, ਇਹਨਾਂ ਨੇ ਆਪਣੀ ਕਰਾਮਾਤ ਦੇ ਨਾਲ ਸੁੱਕਾ ਬਾਗ ਹਰਾ ਕਰ ਲਿਆ। ਆਪਣੀ ਦੇਹ ਨੂੰ ਰੋਗ ਵੜ ਵੜ ਕੇ ਖਾਂਦਾ। ਜੇ ਆਪਾਂ ਬਾਬੇ ਦੇ ਦਾੜੀ ਗੋਡੀ ਹੱਥ ਲਾਈਏ, ਇਹਦੇ ਮਨ ਚ ਆ ਜੇ ਮਿਹਰ ਖਬਰੇ ਆਪਣੇ ਵੀ ਦੁੱਖ ਦੂਰ ਕਰ ਦੇਵੇ। ਅੰਨੇ ਕੋੜੀ ਪਿੰਗਲੇ ਜਾ ਕੇ ਲਾ ਕੇ ਪੂਰਨ ਦੇ ਚਰਨਾਂ ਨੂੰ ਹੱਥ ਕਹਿਣ ਲੱਗੇ, ਬਾਬਾ ਜੀ ਜਿਵੇਂ ਸੁੱਕਾ ਬਾਗ ਹਰਾ ਕੀਤਾ ਉਵੇਂ ਸਾਡੇ ਵੀ ਦੁੱਖ ਦੂਰ ਕਰ ਦਿਓ।